ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ ਚੌਦਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਮਨ ਤੇ ਜਗਪਾਲ ਵੀ ਪੈਲਸ ਵਿੱਚ ਆ ਗਏ। ਅਮਨ ਪੀਲੇ ਰੰਗ ਦੇ ਲਹਿੰਗੇ ਵਿੱਚ ਸਵੇਰ ਤੋਂ ਵੀ ਜ਼ਿਆਦਾ ਸੋਹਣੀ ਲੱਗਦੀ ਸੀ। ਉਹ ਦੋਵੇਂ ਜਣੇ ਪਹਿਲਾਂ ਸਾਰੇ ਮਹਿਮਾਨਾਂ ਨੂੰ ਮਿਲੇ, ਬਾਅਦ ਵਿੱਚ ਅਮਨ ਤੇ ਜਗਪਾਲ ਆਪਣੇ ਡੈਡੀ ਜੀ ਹੁਣਾਂ ਨੂੰ ਮਿਲਣ ਲੱਗੇ। ਰਮਨ ਨੂੰ ਨਾ ਆਈ ਦੇਖ ਅਮਨ ਉਦਾਸ ਹੋ ਗਈ। ਪ੍ਰੀਤੀ ਉਸਨੂੰ ਥੋੜ੍ਹਾ ਪਾਸੇ ਲਿਜਾ ਕੇ ਪੁੱਛਣ ਲੱਗੀ, ਅਮਨ ਕੀ ਹੋਇਆ, ਤੂੰ ਉਦਾਸ ਕਿਉਂ ਆ? ਅਮਨ: ਭਾਬੀ, ਮੈਨੂੰ ਪਤਾ ਰਮਨ ਮੇਰੇ ਆਉਣ ਤੋਂ ਬਾਅਦ ਬਿਮਾਰ ਹੋ ਗਈ। ਮੈਨੂੰ ਤਾਂ ਸ਼ਾਮ ਤੋਂ ਹੀ ਮਹਿਸੂਸ ਹੁੰਦਾ ਸੀ। ਪਰ ਤੁਸੀਂ ਮੈਨੂੰ ਨਹੀਂ ਦੱਸਿਆ। ਪ੍ਰੀਤੀ: ਓ ਹੋ ਕਮਲੋ, ਅੱਜ ਤੇਰਾ ਵਿਆਹ ਏ, ਖੁਸ਼ ਰਹਿ। ਇਹ ਦਿਨ ਜੀਵਨ ਵਿੱਚ ਇੱਕ ਵਾਰ ਆਉਂਦਾ, ਐਵੇਂ ਉਦਾਸ ਨਹੀਂ ਹੁੰਦੇ। ਦੇਖ ਜਗਪਾਲ ਆਪਣੇ ਦੋਸਤਾਂ ਕੋਲ ਖੜ੍ਹਾ, ਪਰ ਤੈਨੂੰ ਉਦਾਸ ਦੇਖ ਕੇ ਉਹਦਾ ਧਿਆਨ ਤੇਰੇ ਵਿੱਚ ਐ। ਜਗਪਾਲ ਵੀ ਉਹਨਾਂ ਕੋਲ ਆ ਗਿਆ ਤੇ ਪੁੱਛਣ ਲੱਗਾ, ਭੈਣੇ, ਤੁਹਾਨੂੰ ਦੱਸਿਆ ਅਮਨ ਨੇ? ਇਹ ਉਦਾਸ ਕਿਉਂ ਐ? ਪ੍ਰੀਤੀ ਨੇ ਰਮਨ ਦੇ ਬਿਮਾਰ ਹੋਣ ਬਾਰੇ ਜਗਪਾਲ ਨੂੰ ਦੱਸ ਦਿੱਤਾ। ਜਗਪਾਲ ਅਮਨਦੀਪ ਨੂੰ ਸਮਝਾਉਣ ਲੱਗਾ ਕਿ ਫਿਕਰ ਨਾ ਕਰ, ਆਪਾਂ ਕੱਲ੍ਹ ਨੂੰ ਮਿਲ ਆਵਾਂਗੇ। ਜੇ ਤੇਰਾ ਦਿਲ ਨਹੀਂ ਮੰਨਦਾ ਤਾਂ ਆਪਾਂ ਪਾਰਟੀ ਤੋਂ ਬਾਅਦ ਚੱਲਦੇ ਆਂ। ਅਮਨ: ਨਹੀਂ, ਮੈਂ ਠੀਕ ਆਂ, ਬਸ ਫਿਕਰ ਹੋ ਗਈ ਸੀ। ਆਪਾਂ ਕੱਲ੍ਹ ਨੂੰ ਹੀ ਚੱਲਾਂਗੇ। ਅਮਨ ਦੀ ਸੱਸ ਉਹਨੂੰ ਆਪਣੇ ਰਿਸ਼ਤੇਦਾਰਾਂ ਨਾਲ ਮਿਲਾਉਣ ਲੱਗ ਗਈ। ਪਾਰਟੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਜਗਪਾਲ ਤੇ ਅਮਨਦੀਪ ਸਾਰੇ ਮਹਿਮਾਨਾਂ ਨੂੰ ਮਿਲਣ ਤੋਂ ਬਾਅਦ ਜਦੋਂ ਵਿਹਲੇ ਹੋਏ ਤਾਂ ਉਹਨਾਂ ਨੂੰ ਦੋਵੇਂ ਪਰਿਵਾਰ ਰਲ ਕੇ ਸਟੇਜ 'ਤੇ ਲੈ ਗਏ। ਉਸ ਤੋਂ ਬਾਅਦ ਵਾਰਨਿਆਂ ਦੀ ਰਸਮ ਕੀਤੀ ਗਈ। ਦਾਜ ਕਹਿ ਲਈਏ ਜਾਂ ਦੇਣ ਲੈਣ, ਜਿਸ ਤੋਂ ਬਗੈਰ ਪੰਜਾਬ ਦੇ ਵਿੱਚ ਵਿਆਹ ਸਿਰੇ ਹੀ ਨਹੀਂ ਚੜ੍ਹਦਾ। ਉਹ ਲੈਣ ਦੇਣ ਨੂੰ ਪਹਿਲਾਂ ਹੀ ਅਮਨ ਦੇ ਸਹੁਰਿਆਂ ਵੱਲੋਂ ਸਖਤੀ ਨਾਲ ਮਨ੍ਹਾ ਕੀਤਾ ਹੋਇਆ ਸੀ। ਸਤਨਾਮ ਹੁਣਾਂ ਵੱਲੋਂ ਵੀ ਸਾਰਿਆਂ ਵਾਂਗ ਸਭ ਨੇ ਵਾਰਨੇ ਹੀ ਕੀਤੇ। ਰੋਟੀ ਖਾਣ ਤੋਂ ਬਾਅਦ ਸਤਨਾਮ ਹੁਣਾਂ ਨੇ ਵਿਦਾ ਲਈ ਤੇ ਵਾਪਸ ਆ ਗਏ। ਅਮਨ ਜਦੋਂ ਕੁਝ ਟਾਈਮ ਲਈ ਵਿਹਲੀ ਹੋਈ ਤਾਂ ਉਹਨੇ ਰਮਨ ਨੂੰ ਫੋਨ ਕਰਕੇ ਉਹਦਾ ਹਾਲ ਚਾਲ ਪੁੱਛਿਆ ਤੇ ਨਾਲੇ ਅਮਨ ਨੂੰ ਸਾਰਿਆਂ ਦੇ ਘਰ ਪਹੁੰਚਣ ਦਾ ਪਤਾ ਲੱਗ ਗਿਆ। ਜਗਪਾਲ ਤੇ ਉਹਦਾ ਪਰਿਵਾਰ ਪਾਰਟੀ ਤੋਂ ਬਾਅਦ ਘਰ ਪਹੁੰਚਣ ਨੂੰ ਬਹੁਤ ਲੇਟ ਹੋ ਗਏ। ਗਰਮੀ ਵੀ ਬਹੁਤ ਜ਼ਿਆਦਾ ਸੀ। ਗਰਮੀ ਕਰਕੇ ਤੇ ਵਿਆਹ ਦੀ ਥਕਾਵਟ ਕਰਕੇ ਰਾਤ ਨੂੰ ਜਗਪਾਲ ਦੀ ਦੀਦੀ ਗਿੰਨੀ ਦਾ ਬੀ ਪੀ ਘਟ ਗਿਆ। ਜਗਪਾਲ ਆਪਣੇ ਭਾਜੀ ਨੂੰ ਨਾਲ ਲੈ ਕੇ ਗਿੰਨੀ ਨੂੰ ਆਪਣੇ ਡਾਕਟਰ ਦੋਸਤ ਦੇ ਹਸਪਤਾਲ ਲੈ ਗਿਆ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਬਾਹਰ ਆ ਕੇ ਖੁਸ਼ਖਬਰੀ ਸੁਣਾਈ ਕਿ ਦੀਦੀ ਮਾਂ ਬਣਨ ਵਾਲੇ ਨੇ। ਉਹ ਦੋਵੇਂ ਬਹੁਤ ਖੁਸ਼ ਹੋਏ। ਤਿੰਨ ਵਜੇ ਜਦੋਂ ਘਰ ਆਏ ਤਾਂ ਅਮਨ ਤੇ ਮੰਮੀ ਨੂੰ ਵੀ ਖੁਸ਼ਖਬਰੀ ਸੁਣਾਈ। ਜਗਪਾਲ ਦੀ ਮੰਮੀ ਅਮਨ ਦੀਆਂ ਬਲਾਵਾਂ ਲੈਣ ਲੱਗੀ, ਕਿਹਾ ਸਾਡੇ ਘਰ ਕਰਮਾਂ ਵਾਲੀ ਆਈ ਆ ਕਿ ਪੰਜ ਸਾਲ ਬਾਅਦ ਖੁਸ਼ਖਬਰੀ ਸੁਣਨ ਨੂੰ ਮਿਲੀ। ਹਸਪਤਾਲ ਤੋਂ ਆ ਕੇ ਇੰਨਾ ਲੇਟ ਸਾਰੇ ਸੁੱਤੇ ਤਾਂ ਸਵੇਰੇ ਸਭ ਨੂੰ ਉੱਠਣ ਵਿੱਚ ਦੇਰ ਹੋ ਗਈ। ਜਗਪਾਲ ਜਦੋਂ ਉੱਠ ਕੇ ਆਇਆ ਤਾਂ ਉਹਦੀ ਮੰਮੀ ਤਾਂ ਬੈਠੀ ਸੀ, ਅਮਨ ਤੇ ਦੀਦੀ ਕੋਲ ਹੀ ਸੁੱਤੀਆਂ ਪਈਆਂ ਸੀ। ਜਗਪਾਲ ਨੇ ਆਪਣੀ ਮੰਮੀ ਨੂੰ ਦੱਸਿਆ ਕਿ ਅਮਨ ਦੇ ਘਰੋਂ ਤਿੰਨ ਚਾਰ ਮਿਸ ਕਾਲਾਂ ਆਈਆਂ ਨੇ। ਮੰਮੀ ਜੀ: ਪੁੱਤ ਤੂੰ ਹੀ ਫੋਨ ਕਰਕੇ ਪੁੱਛ ਲੈ, ਇਹਨਾਂ ਨੂੰ ਸੁੱਤੀਆਂ ਰਹਿਣ ਦੇ। ਉਹਨਾਂ ਨੂੰ ਗੱਲਾਂ ਕਰਦਿਆਂ ਦੇਖ ਗਿੰਨੀ ਉੱਠ ਕੇ ਨਹਾਉਣ ਚਲੀ ਗਈ। ਜਗਪਾਲ ਨੇ ਜਦੋਂ ਫੋਨ ਲਾਇਆ ਤਾਂ ਸਤਨਾਮ ਨੇ ਫੋਨ ਚੁੱਕਿਆ। ਜਗਪਾਲ: ਸਤਿ ਸ੍ਰੀ ਅਕਾਲ ਡੈਡੀ ਜੀ। ਸਤਨਾਮ: ਜਿਉਂਦੇ ਵੱਸਦੇ ਰਹੋ ਪੁੱਤ। ਸਤਨਾਮ ਨੇ ਹਾਲ ਚਾਲ ਪੁੱਛਣ ਤੋਂ ਬਾਅਦ ਜਗਪਾਲ ਤੋਂ ਅੱਜ ਆਉਣ ਦੇ ਪ੍ਰੋਗਰਾਮ ਬਾਰੇ ਪੁੱਛਿਆ। ਜਗਪਾਲ ਨੇ ਕਿਹਾ ਕਿ ਬਾਰਾਂ ਕੁ ਵਜੇ ਤੱਕ ਪਹੁੰਚਾਂਗੇ। ਲੇਟ ਹੋਣ ਲਈ ਮਾਫ਼ੀ ਮੰਗਦੇ ਹੋਏ ਘਰ ਵਿੱਚ ਆਈ ਖੁਸ਼ਖਬਰੀ ਬਾਰੇ ਵੀ ਦੱਸਿਆ। ਸਤਨਾਮ ਨੇ ਜੋ ਵੀ ਜਗਪਾਲ ਨਾਲ ਗੱਲ ਹੋਈ ਸਭ ਨੂੰ ਦੱਸ ਦਿੱਤੀ ਤੇ ਸਾਰੇ ਖੁਸ਼ ਹੋ ਗਏ ਕਿ ਅਮਨਦੀਪ ਨੇ ਫੇਰਾ ਪਾਉਣ ਆਉਣਾ। ਉਸੇ ਟਾਈਮ ਹੀ ਸਤਨਾਮ ਨੂੰ ਦਵਿੰਦਰ ਦੇ ਕੰਮ ਲਈ ਵੀ ਫੋਨ ਆ ਗਿਆ। ਦਵਿੰਦਰ ਨੂੰ ਸਤਨਾਮ ਦੇ ਦੋਸਤ ਦੇ ਦਫ਼ਤਰ ਵਿੱਚ ਅਫ਼ਸਰ ਦੀ ਗੱਡੀ ਚਲਾਉਣ ਦਾ ਕੰਮ ਮਿਲ ਗਿਆ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਦਵਿੰਦਰ ਨੂੰ ਵਧਾਈਆਂ ਦੇਣ ਲੱਗੇ। ਉਧਰ ਜਗਪਾਲ ਹੁਣੀ ਆਉਣ ਲਈ ਤਿਆਰ ਹੋਣ ਲੱਗੇ। ਉਹਨਾਂ ਦੇ ਰਿਸ਼ਤੇਦਾਰ ਜਿਨ੍ਹਾਂ ਨੇ ਨਾਲ ਜਾਣਾ ਸੀ ਉਹ ਵੀ ਆ ਗਏ। ਸਭ ਨੂੰ ਦਸ ਵਜੇ ਦਾ ਟਾਈਮ ਦਿੱਤਾ ਹੋਇਆ ਸੀ। ਜਗਪਾਲ ਅਮਨਦੀਪ ਨੂੰ ਜਗਾਉਣ ਗਿਆ। ਜਗਪਾਲ: ਅਮਨ ਜਲਦੀ ਉੱਠ ਜਾ, ਬਹੁਤ ਲੇਟ ਆਂ ਆਪਾਂ। ਮਾਮਾ ਜੀ ਤੇ ਮਾਮੀ ਜੀ ਵੀ ਆ ਗਏ ਤੇ ਭੂਆ ਜੀ ਵੀ ਆ ਗਏ। ਅਮਨ ਨੇ ਉੱਠ ਕੇ ਟਾਈਮ ਦੇਖਿਆ ਤਾਂ ਜਗਪਾਲ ਨੂੰ ਕਹਿਣ ਲੱਗੀ, ਮੈਨੂੰ ਜਗਾਇਆ ਕਿਉਂ ਨਹੀਂ? ਐਨੀ ਦੇਰ ਤੱਕ ਕੌਣ ਸੌਂਦਾ ਹੁੰਦਾ, ਸਾਰੇ ਕੀ ਸੋਚਣਗੇ, ਦੀਦੀ ਤਾਂ ਉੱਠ ਕੇ ਵੀ ਚਲੇ ਗਏ। ਜਗਪਾਲ: ਦੀਦੀ ਹੁਣੇ ਹੀ ਗਏ ਨੇ, ਕਿਸੇ ਨੇ ਕੁਝ ਨਹੀਂ ਸੋਚਣਾ। ਮੰਮੀ ਜੀ ਨੇ ਹੀ ਮਨ੍ਹਾ ਕੀਤਾ ਸੀ ਕਿ ਸੁੱਤੀ ਰਹਿਣ ਦੇ, ਛੇਤੀ ਛੇਤੀ ਤਿਆਰ ਹੋ ਜਾ, ਆਪਾਂ ਹੁਣੇ ਹੀ ਜਾਣਾ। ਅਮਨ ਨੇ ਤਿਆਰ ਹੋ ਕੇ ਹਾਲ ਵਿੱਚ ਆ ਕੇ ਸਾਰਿਆਂ ਦੇ ਪੈਰੀਂ ਹੱਥ ਲਾਏ। ਫਿਰ ਅਮਨ ਗਿੰਨੀ ਦੀਦੀ ਨੂੰ ਮਿਲਣ ਰਸੋਈ ਵਿੱਚ ਚਲੀ ਗਈ। ਉਹਨਾਂ ਦਾ ਹਾਲ ਚਾਲ ਪੁੱਛਿਆ। ਫਿਰ ਉਹ ਸਾਰੇ ਜਣੇ ਘਰੋਂ ਚੱਲ ਪਏ। ਪਹਿਲਾਂ ਉਹਨਾਂ ਨੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਮੱਥਾ ਟੇਕਿਆ।
ਉੱਥੋਂ ਫਿਰ ਅਮਨ ਦੇ ਪੇਕਿਆਂ ਨੂੰ ਚਲੇ ਗਏ। ਉਧਰ ਸਤਨਾਮ ਹੁਣੀ ਸਾਰੇ ਜਣੇ ਉਹਨਾਂ ਦੇ ਇੰਤਜ਼ਾਰ ਵਿੱਚ ਬੈਠੇ ਸੀ ਕਿ ਅਮਨ ਹੁਣੀ ਆ ਗਏ। ਗੇਟ 'ਤੇ ਤੇਲ ਚੋ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਸਭ ਨੂੰ ਹਾਲ ਵਿੱਚ ਬਿਠਾਇਆ ਗਿਆ। ਚਰਨਜੀਤ ਤੇ ਹੋਰ ਸਭ ਨੇ ਅਮਨ ਦੀ ਨਣਦ ਤੇ ਸੱਸ ਨੂੰ ਵਧਾਈਆਂ ਦਿੱਤੀਆਂ। ਫਿਰ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਦੂਜੇ ਨਾਲ ਮਿਲਵਾਇਆ। ਫਿਰ ਸਭ ਨੂੰ ਚਾਹ ਪਾਣੀ ਪਿਲਾਇਆ ਗਿਆ। ਉਸ ਤੋਂ ਬਾਅਦ ਅਮਨ ਰਮਨ ਕੋਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗੀ। ਅਮਨ ਨੇ ਰਮਨ ਤੋਂ ਵਾਅਦਾ ਲਿਆ ਕਿ ਦੇਖ ਰਮਨ, ਜੇ ਤੈਨੂੰ ਕੋਈ ਵੀ ਤਕਲੀਫ਼ ਹੁੰਦੀ ਏ, ਪਲੀਜ਼ ਮੈਨੂੰ ਦੱਸ ਦਿਆ ਕਰ, ਮੈਨੂੰ ਮਹਿਸੂਸ ਹੋ ਜਾਂਦਾ, ਫਿਰ ਮੈਨੂੰ ਟੈਨਸ਼ਨ ਰਹਿੰਦੀ ਐ। ਰਮਨ: ਫੇਰ ਤੂੰ ਮੈਨੂੰ ਉਦੋਂ ਹੀ ਫੋਨ ਕਿਉਂ ਨਹੀਂ ਕੀਤਾ ਵਿਹਲੀ ਹੋ ਕੇ, ਫਿਰ ਯਾਦ ਆਈ ਮੇਰੀ, ਉਹ ਵੀ ਭਾਜੀ ਦੇ ਫੋਨ ਤੋਂ ਗੱਲ ਕੀਤੀ। ਪ੍ਰੀਤੀ ਨੇ ਕਿਹਾ, ਅਮਨ ਦਾ ਫੋਨ ਤਾਂ ਕੱਲ੍ਹ ਦਾ ਮੇਰੇ ਕੋਲ ਹੀ ਐ, ਮੈਂ ਵਿਦਾਈ ਵੇਲੇ ਦੇਣਾ ਭੁੱਲ ਗਈ ਸੀ। ਪ੍ਰੀਤੀ ਨੇ ਫੋਨ ਲਿਆ ਕੇ ਅਮਨ ਨੂੰ ਦੇ ਦਿੱਤਾ। ਉਹਨਾਂ ਨੂੰ ਹੱਸਦੀਆਂ ਦੇਖ ਜਗਪਾਲ ਤੇ ਦਵਿੰਦਰ ਵੀ ਉਹਨਾਂ ਦੇ ਕੋਲ ਆ ਗਏ। ਦਵਿੰਦਰ: ਸਾਨੂੰ ਵੀ ਆਪਣੇ ਹਾਸਿਆਂ ਵਿੱਚ ਸ਼ਾਮਲ ਕਰ ਲਓ। ਅਮਨ: ਲੈ ਦੱਸ ਭਾਜੀ, ਤੁਸੀਂ ਤਾਂ ਪਹਿਲਾਂ ਹੀ ਸ਼ਾਮਲ ਓ, ਉੱਦਾਂ ਹੀ ਮੇਰੇ ਆਉਣ 'ਤੇ ਦੂਰ ਦੂਰ ਫਿਰਦੇ ਓ। ਦਵਿੰਦਰ: ਅਮਨ, ਤੁਸੀਂ ਕਰੋ ਦੋਵੇਂ ਭੈਣਾਂ ਗੱਲਾਂ, ਮੈਨੂੰ ਪਤਾ ਤੁਹਾਡਾ ਦੋਵਾਂ ਦਾ ਆਪਸ ਵਿੱਚ ਕਿੰਨਾ ਪਿਆਰ ਏ, ਇਸ ਲਈ ਅਸੀਂ ਤੁਹਾਡੇ ਵਿੱਚ ਨਹੀਂ ਆਏ, ਇਹ ਤਾਂ ਅਸੀਂ ਮਜ਼ਾਕ ਕਰਦੇ ਸੀ, ਹੈ ਨਾ ਜਗਪਾਲ? ਜਗਪਾਲ: ਹਾਂਜੀ ਵੀਰੇ। ਤੇ ਉਹ ਰਮਨ ਦਾ ਹਾਲ ਚਾਲ ਪੁੱਛਣ ਲੱਗ ਗਿਆ। ਫਿਰ ਉਹ ਦੋਵੇਂ ਜਣੇ ਗੱਲਾਂ ਕਰਦੇ ਗੁਰਵੀਰ ਕੋਲ ਜਾ ਕੇ ਬੈਠ ਗਏ। ਉਸ ਤੋਂ ਬਾਅਦ ਸਭ ਨੂੰ ਰੋਟੀ ਖਵਾਈ ਤੇ ਉਸ ਤੋਂ ਬਾਅਦ ਸ਼ਗਨ ਵਿਹਾਰ ਕੀਤੇ ਗਏ। ਫਿਰ ਜਗਪਾਲ ਦੇ ਰਿਸ਼ਤੇਦਾਰ ਚਲੇ ਗਏ। ਫਿਰ ਸ਼ਾਮ ਤੱਕ ਸਾਰਾ ਪਰਿਵਾਰ ਬੈਠੇ ਗੱਲਾਂ ਕਰੀ ਗਏ। ਦਵਿੰਦਰ ਨੂੰ ਆਪਣੀ ਜੌਬ ਦਾ ਬਹੁਤ ਚਾਅ ਸੀ। ਉਹਨੇ ਫਿਰ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਦਵਿੰਦਰ ਨੇ ਅਗਲੇ ਦਿਨ ਤੋਂ ਹੀ ਕੰਮ 'ਤੇ ਜਾਣਾ ਸੀ। ਫਿਰ ਅਮਨ ਹੁਣੀ ਵੀ ਵਾਪਸ ਚਲੇ ਗਏ। ਸਾਰਿਆਂ ਦੇ ਜਾਣ ਤੋਂ ਬਾਅਦ ਘਰ ਸੁੰਨਾ-ਸੁੰਨਾ ਹੋ ਗਿਆ ਸੀ। ਦਵਿੰਦਰ ਤੇ ਚਰਨਜੀਤ ਛੇਤੀ-ਛੇਤੀ ਸਭ ਕੁਝ ਸਾਂਭਣ ਲੱਗੇ ਹੋਏ ਸੀ। ਸਤਨਾਮ ਇਕੱਲਾ ਉਦਾਸ ਬੈਠਾ ਸੀ। ਰਮਨ: ਡੈਡੀ ਕੀ ਹੋਇਆ? ਅਮਨ ਹੁਣ ਤਾਂ ਮਿਲ ਕੇ ਗਈ ਐ। ਸਤਨਾਮ: ਉਹ ਨਹੀਂ ਪੁੱਤ, ਉਦਾਸ ਨਹੀਂ, ਬਸ ਥੋੜ੍ਹੀ ਜਿਹੀ ਥਕਾਵਟ ਹੋ ਗਈ। ਸਤਨਾਮ ਰਮਨ ਤੋਂ ਆਪਣੀ ਉਦਾਸੀ ਲੁਕਾਉਂਦਾ ਹੋਇਆ ਬੋਲਿਆ। ਰਮਨ: ਡੈਡੀ ਮੈਨੂੰ ਸਭ ਪਤਾ ਐ, ਚਲੋ ਉੱਠੋ ਆਪਾਂ ਸੈਰ ਕਰਨ ਚੱਲਦੇ ਆਂ। ਅਮਨ ਹੁਣਾਂ ਦੇ ਜਾਣ ਤੋਂ ਬਾਅਦ ਚਰਨਜੀਤ ਰਾਤ ਦੀ ਰੋਟੀ ਤਿਆਰ ਕਰਨ ਲੱਗੀ। ਉਧਰ ਜਗਪਾਲ ਹੁਣੀ ਵੀ ਘਰ ਪਹੁੰਚ ਗਏ। ਘਰ ਪਹੁੰਚਣ ਤੋਂ ਬਾਅਦ ਜਗਪਾਲ ਦੀ ਦੀਦੀ ਆਪਣੇ ਘਰ ਜਾਣ ਦੀ ਤਿਆਰੀ ਕਰਨ ਲੱਗ ਗਈ। ਜਗਪਾਲ: ਦੀਦੀ ਰੁਕ ਜਾਂਦੇ ਅੱਜ, ਕੱਲ੍ਹ ਚਲੇ ਜਾਂਦੇ। ਗਿੰਨੀ: ਹੁਣ ਜਾ ਕੇ ਸਾਰਾ ਸਮਾਨ ਦੇਖ ਲਵਾਂਗੇ, ਕੀ ਰਹਿੰਦਾ ਕੀ ਨਹੀਂ, ਫਿਰ ਕੱਲ੍ਹ ਨੂੰ ਆ ਕੇ ਉਹ ਖਰੀਦ ਲਵਾਂਗੇ। ਹਫ਼ਤਾ ਹੋ ਗਿਆ ਸੀ ਉਹਨਾਂ ਦੋਵਾਂ ਨੂੰ ਘਰ ਨੂੰ ਗਿਆਂ ਨੂੰ। ਪਾਰਟੀ 'ਤੇ ਆਏ ਉਹਨਾਂ ਦੇ ਪਰਿਵਾਰ ਵਾਲੇ ਵੀ ਜਲਦੀ ਆਉਣ ਨੂੰ ਕਹਿ ਕੇ ਗਏ ਸੀ, ਇਸ ਲਈ ਗਿੰਨੀ ਹੁਣੇ ਚਲੀ ਗਈ। ਗਿੰਨੀ ਆਪਣੀ ਮੰਮੀ ਜੀ ਦੇ ਕੋਲ ਰਸੋਈ ਵਿੱਚ ਚਲੀ ਗਈ। ਉਹ ਕਹਿਣ ਲੱਗੇ, ਅਮਨ ਤੂੰ ਰਹਿਣ ਦੇ ਕੁਝ ਵੀ ਕਰਨ ਨੂੰ, ਤੈਨੂੰ ਸ਼ਗਨਾਂ ਨਾਲ ਰਸੋਈ ਵਿੱਚ ਲਿਆਵਾਂਗੇ। ਅਮਨ ਖਾਣ ਲਈ ਤਿੰਨਾਂ ਦੀ ਰੋਟੀ ਪਾ ਕੇ ਟੇਬਲ 'ਤੇ ਲੈ ਆਈ। ਜਗਪਾਲ ਹਾਲ ਵਿੱਚ ਨਹੀਂ ਸੀ। ਜਦੋਂ ਉਹਦੀ ਮੰਮੀ ਨੇ ਫੋਨ ਕੀਤਾ ਤਾਂ ਕਹਿੰਦਾ, ਮੈਂ ਪੰਜ ਮਿੰਟ 'ਚ ਆਇਆ। ਅਮਨਦੀਪ ਉਡੀਕ ਕਰਨ ਲੱਗ ਗਈ। ਮੰਮੀ ਰੋਟੀ ਖਾ ਕੇ ਰਸੋਈ ਸਮੇਟ ਕੇ ਅਮਨ ਨੂੰ ਆਪਣੇ ਰੂਮ ਵਿੱਚ ਲੈ ਗਈ। ਜਦੋਂ ਜਗਪਾਲ ਆਇਆ ਤਾਂ ਅਮਨ ਦੁਬਾਰਾ ਰੋਟੀ ਖਾਣ ਆ ਗਈ। ਦੋਵਾਂ ਨੇ ਰੋਟੀ ਖਾਧੀ। ਜਗਪਾਲ ਭਾਂਡੇ ਲੈ ਕੇ ਰਸੋਈ ਵਿੱਚ ਚਲਾ ਗਿਆ। ਅਮਨ ਆਪਣੇ ਕਮਰੇ ਵਿੱਚ ਚਲੀ ਗਈ। ਜਗਪਾਲ ਕਮਰੇ ਵਿੱਚ ਆ ਗਿਆ ਤੇ ਅਮਨ ਨੂੰ ਕਹਿਣ ਲੱਗਾ, ਹਸਪਤਾਲ ਵਿੱਚ ਸੀ, ਕਿਸੇ ਦੀ ਰਿਪੋਰਟ ਦੇਣੀ ਸੀ, ਉਹਨਾਂ ਨੂੰ ਜਲਦੀ ਚਾਹੀਦੀ ਸੀ। ਅਮਨ: ਲੈ ਦੱਸ ਫਿਰ ਕੀ ਹੋਇਆ, ਉਹ ਤੇ ਤੁਹਾਡੀ ਡਿਊਟੀ ਐ, ਦੇਰ ਸਵੇਰ ਜਾਣਾ ਪੈਣਾ। ਜਗਪਾਲ ਅਮਨ ਦੇ ਕੋਲ ਬੈਠਦਾ ਹੋਇਆ ਕਹਿੰਦਾ, ਉਹ ਤਾਂ ਹੈ, ਪਰ ਹੁਣ ਟਾਈਮ ਦਾ ਧਿਆਨ ਰੱਖਣਾ ਪੈਣਾ, ਹੁਣ ਮੇਰੀ ਅਮਨ ਜੋ ਮੇਰੀ ਜ਼ਿੰਦਗੀ ਵਿੱਚ ਆ ਗਈ। ਫਿਰ ਉਹ ਆਪਣੀ ਜੇਬ ਵਿੱਚੋਂ ਇੱਕ ਮੁੰਦਰੀ ਕੱਢ ਕੇ ਅਮਨ ਦੀ ਉਂਗਲੀ ਵਿੱਚ ਪਾਉਂਦਾ। ਅਮਨ: ਬਹੁਤ ਸੋਹਣੀ ਐ, ਸ਼ੁਕਰੀਆ ਜੀ। ਜਗਪਾਲ: ਲੈ ਇਹ ਕੀ, ਮੇਰਾ ਦਿਲ ਕਰਦਾ ਕਿ ਮੈਂ ਸਾਰੇ ਜਹਾਨ ਦੀਆਂ ਖੁਸ਼ੀਆਂ ਮੈਂ ਆਪਣੀ ਅਮਨ ਦੇ ਕਦਮਾਂ ਵਿੱਚ ਰੱਖ ਦੇਵਾਂ। ਅਮਨਦੀਪ ਕਹਿਣ ਲੱਗੀ, ਨਹੀਂ ਜਗਪਾਲ, ਮੈਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਨਹੀਂ ਚਾਹੀਦੀਆਂ, ਮੈਨੂੰ ਤਾਂ ਸਾਰੀ ਉਮਰ ਦਾ ਤੁਹਾਡਾ ਸਾਥ ਤੇ ਪਿਆਰ ਚਾਹੀਦਾ। ਜਗਪਾਲ ਤੇ ਅਮਨ ਨੇ ਕਿੰਨੇ ਹੀ ਵਾਅਦੇ ਇੱਕ ਦੂਜੇ ਨਾਲ ਕੀਤੇ ਤੇ ਇੱਦਾਂ ਹੀ ਮਿੱਠੀਆਂ-ਮਿੱਠੀਆਂ ਗੱਲਾਂ ਕਰਦਿਆਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਸਵੇਰੇ ਜਦੋਂ ਅਮਨ ਤਿਆਰ ਹੋ ਕੇ ਹਾਲ ਵਿੱਚ ਆਈ, ਮੰਮੀ ਜੀ ਪਹਿਲਾਂ ਹੀ ਰਸੋਈ ਵਿੱਚ ਚਾਹ ਬਣਾਉਂਦੇ ਸੀ। ਉਹਨਾਂ ਨੇ ਚਾਹ ਬਣਾ ਕੇ ਦੋ ਕੱਪਾਂ ਵਿੱਚ ਪਾ ਕੇ ਅਮਨ ਨੂੰ ਫੜਾ ਦਿੱਤੀ। ਅਮਨ: ਮੰਮੀ ਜੀ, ਜਗਪਾਲ ਤਾਂ ਹਜੇ ਉੱਠੇ ਨਹੀਂ। ਮੰਮੀ ਜੀ: ਉਹਨੇ ਤਾਂ ਚਾਹ ਪੀ ਕੇ ਹੀ ਉੱਠਣਾ। ਅਮਨ, ਪਹਿਲਾਂ ਮੇਰੀ ਜ਼ਿੰਮੇਵਾਰੀ ਸੀ, ਹੁਣ ਤੇਰੀ ਐ, ਜਾ ਮੇਰਾ ਪੁੱਤ ਉਠਾ ਦੇ ਉਹਨੂੰ। ਫਿਰ ਗਿੰਨੀ ਹੁਣਾਂ ਨੇ ਆ ਜਾਣਾ, ਉਹਨਾਂ ਨਾਲ ਆਪਾਂ ਨੇ ਬਾਜ਼ਾਰ ਵੀ ਜਾਣਾ। ਅਮਨ ਚਾਹ ਲੈ ਕੇ ਕਮਰੇ ਵਿੱਚ ਗਈ ਤਾਂ ਜਗਪਾਲ ਹਾਲੇ ਵੀ ਸੁੱਤਾ ਪਿਆ ਸੀ। ਅਮਨ ਨੇ ਉਹਨੂੰ ਜਗਾ ਕੇ ਚਾਹ ਪੀਣ ਨੂੰ ਕਿਹਾ। ਜਗਪਾਲ ਚਾਹ ਪੀਂਦਾ ਹੋਇਆ ਅਮਨ ਨੂੰ ਦੱਸਦਾ, ਮੈਂ ਤਾਂ ਹੁਣ ਰੋਜ਼ ਹਸਪਤਾਲ ਚਲੇ ਜਾਇਆ ਕਰਨਾ, ਮੰਮੀ ਜੀ ਨੇ ਆਪਣੇ ਬੁਟੀਕ 'ਤੇ ਜਾਣਾ ਹੁੰਦਾ। ਅਮਨ ਤੂੰ ਦੇਖ ਲਾ ਕਿੱਦਾਂ ਕਰਨਾ। ਜਿੰਨੇ ਦਿਨ ਤੇਰੀ ਪੜ੍ਹਾਈ ਨਹੀਂ ਸ਼ੁਰੂ ਹੁੰਦੀ। ਅਮਨ: ਮੈਂ ਮੰਮੀ ਜੀ ਦੇ ਨਾਲ ਹੀ ਚਲਿਆ ਜਾਇਆ ਕਰਨਾ, ਪਰ ਅੱਜ ਤਾਂ ਦੀਦੀ ਤੇ ਭਾਜੀ ਨੇ ਆਉਣਾ, ਤੁਸੀਂ ਨਹੀਂ ਨਾਲ ਜਾਣਾ ਬਾਜ਼ਾਰ? ਜਗਪਾਲ: ਨਹੀਂ ਅਮਨਦੀਪ, ਹੁਣ ਮੈਨੂੰ ਹੋਰ ਛੁੱਟੀ ਨਹੀਂ ਮਿਲਣੀ। ਚਾਹ ਪੀ ਕੇ ਜਗਪਾਲ ਬਾਥਰੂਮ ਵਿੱਚ ਚਲਾ ਗਿਆ।
ਅਮਨ ਕਮਰਾ ਸੈੱਟ ਕਰਨ ਲੱਗ ਗਈ। ਉਦੋਂ ਤੱਕ ਮੰਮੀ ਜੀ ਨੇ ਕਿਚਨ ਦੇ ਸਾਰੇ ਕੰਮ ਨਿਬੇੜ ਲਏ। ਜਗਪਾਲ ਵੀ ਤਿਆਰ ਹੋ ਹਾਲ ਵਿੱਚ ਆ ਗਿਆ। ਉਦੋਂ ਤੱਕ ਗਿੰਨੀ ਹੁਣੀ ਵੀ ਆ ਗਏ। ਉਧਰ ਦਵਿੰਦਰ ਦਾ ਅੱਜ ਕੰਮ ਦਾ ਪਹਿਲਾ ਦਿਨ ਸੀ, ਇਸ ਲਈ ਉਹ ਤੇ ਰਮਨ ਗੁਰਦੁਆਰਾ ਸਾਹਿਬ ਸਤਨਾਮ ਤੇ ਚਰਨਜੀਤ ਦੇ ਨਾਲ ਹੀ ਅਰਦਾਸ ਕਰਨ ਲਈ ਚਲੇ ਗਏ। ਸਤਨਾਮ ਨੇ ਘਰ ਵਾਪਸ ਆ ਕੇ ਦਵਿੰਦਰ ਨੂੰ ਕਿੰਨੀਆਂ ਹੀ ਗੱਲਾਂ ਸਮਝਾਈਆਂ। ਫਿਰ ਦਵਿੰਦਰ ਨੇ ਆਪਣੇ ਵੀਰੇ ਨੂੰ ਫੋਨ ਕਰਕੇ ਕੰਮ 'ਤੇ ਜਾਣ ਬਾਰੇ ਦੱਸਿਆ। ਉਹਨੇ ਤੇ ਭਾਬੀ ਤੇ ਮੰਮੀ ਨੇ ਦਵਿੰਦਰ ਨੂੰ ਵਧਾਈਆਂ ਦਿੱਤੀਆਂ, ਪਰ ਦਵਿੰਦਰ ਦੀ ਮੰਮੀ ਤੇ ਵੀਰਾ ਦਿਲੋਂ ਉਦਾਸ ਸੀ ਕਿ ਅੱਜ ਸਾਡੇ ਘਰ ਸਭ ਕੁਝ ਐ, ਕਿਸੇ ਚੀਜ਼ ਦੀ ਕਮੀ ਨਹੀਂ, ਫਿਰ ਵੀ ਦਵਿੰਦਰ ਨੂੰ ਬਾਹਰ ਛੋਟਾ-ਮੋਟਾ ਕੰਮ ਕਰਨਾ ਪੈਣਾ। ਦਵਿੰਦਰ ਉਹਨਾਂ ਨੂੰ ਸਮਝਾਉਣ ਲੱਗਾ, ਵੀਰੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ। ਬਸ ਇਮਾਨਦਾਰੀ ਨਾਲ ਕੰਮ ਕਰੋ। ਫਿਰ ਇੱਥੇ ਰਮਨ ਦੀ ਜ਼ਿੰਦਗੀ ਨਰਕ ਸੀ, ਕੀ ਹਾਲਤ ਹੋ ਗਈ ਸੀ ਉਹਦੀ ਛੇ ਮਹੀਨਿਆਂ ਵਿੱਚ। ਦੱਸੋ ਕੀ ਹੁਣ ਮੈਂ ਰਮਨ ਦਾ ਸਾਥ ਨਾ ਦਿੰਦਾ? ਤੁਸੀਂ ਦੱਸੋ ਵੀਰੇ, ਘੱਟੋ-ਘੱਟ ਹੁਣ ਅਸੀਂ ਆਪਣਾ ਖਰਚਾ ਤਾਂ ਚਲਾਵਾਂਗੇ। ਦਵਿੰਦਰ ਆਪਣੇ ਵੀਰੇ ਨੂੰ ਫਿਰ ਕਹਿਣ ਲੱਗਾ ਕਿ ਜੇ ਡੈਡੀ ਜੀ ਮੰਨਦੇ ਨੇ ਤਾਂ ਅਸੀਂ ਘਰੇ ਵੀ ਵਾਪਸ ਆ ਜਾਵਾਂਗੇ। ਮੈਂ ਉਹਨਾਂ ਤੋਂ ਕੁਝ ਨਹੀਂ ਮੰਗਦਾ, ਬਸ ਰਮਨ ਨੂੰ ਕੁਝ ਵੀ ਗਲਤ ਨਾ ਬੋਲਣ। ਵੀਰਾ, ਇੱਕ ਵਾਰੀ ਮੈਂ ਖੁਦ ਗੱਲ ਕਰਕੇ ਦੇਖਦਾਂ, ਨਹੀਂ ਫੁੱਫੜ ਜੀ ਹੁਣਾਂ ਨੂੰ ਸੱਦਾਂਗੇ। ਦਵਿੰਦਰ ਤੂੰ ਟੈਨਸ਼ਨ ਨਾ ਲੈ, ਬਸ ਆਪਣੇ ਕੰਮ ਵੱਲ ਧਿਆਨ ਦੇ। ਕਿੰਨਾ ਹੀ ਟਾਈਮ ਦੋਵੇਂ ਭਰਾ ਗੱਲਾਂ ਕਰੀ ਗਏ। ਫੋਨ ਕੱਟ ਕੇ ਦਵਿੰਦਰ ਹੁਣੀ ਦੋਵੇਂ ਜਾਣ ਲਈ ਤਿਆਰ ਹੋ ਗਏ। ਸਤਨਾਮ ਪਹਿਲਾਂ ਦਵਿੰਦਰ ਨੂੰ ਆਪਣੇ ਦੋਸਤ ਨਾਲ ਜਾਣ ਪਹਿਚਾਣ ਕਰਾ ਕੇ ਛੱਡ ਕੇ ਆਇਆ, ਫਿਰ ਆਪਣੇ ਕੰਮ 'ਤੇ ਗਿਆ। ਉਧਰ ਜਗਪਾਲ ਦੇ ਕੰਮ 'ਤੇ ਜਾਣ ਤੋਂ ਬਾਅਦ ਅਮਨਦੀਪ ਹੁਣੀ ਸਾਰੇ ਜਣੇ ਬਾਜ਼ਾਰ ਚਲੇ ਗਏ। ਸਾਰਾ ਦਿਨ ਉਹਨਾਂ ਦੀ ਖਰੀਦਦਾਰੀ ਵਿੱਚ ਨਿਕਲ ਗਿਆ। ਸਾਰੇ ਜਣੇ ਸ਼ਾਮ ਨੂੰ ਥੱਕ ਕੇ ਘਰ ਆ ਗਏ। ਗਿੰਨੀ ਤੇ ਉਹਦਾ ਪਤੀ ਚਾਹ ਪੀਣ ਤੋਂ ਬਾਅਦ ਵਾਪਸ ਆਪਣੇ ਘਰ ਨੂੰ ਚਲੇ ਗਏ। ਅਮਨਦੀਪ ਆਪਣੇ ਪੇਕੇ ਫੋਨ ਲਾ ਕੇ ਰਮਨ ਦਾ ਹਾਲ ਚਾਲ ਪੁੱਛਣ ਲੱਗੀ, ਰਮਨ ਸਿਹਤ ਕਿਵੇਂ ਆ ਹੁਣ ਤੇਰੀ? ਰਮਨ, ਠੀਕ ਆ ਅਮਨ, ਤੂੰ ਦੱਸ ਤੇਰਾ ਦਿਲ ਲੱਗ ਗਿਆ ਸਹੁਰੇ ਘਰ? ਮਾਸੀ ਜੀ ਤੇ ਭਾਜੀ ਠੀਕ ਨੇ? ਅਮਨ, ਸਾਰੇ ਠੀਕ ਨੇ, ਹਾਂ ਦਿਲ ਵੀ ਲੱਗ ਗਿਆ, ਪਰ ਫਿਰ ਵੀ ਤੁਹਾਡੀ ਸਭ ਦੀ ਯਾਦ ਬਹੁਤ ਆਉਂਦੀ ਐ। ਰਮਨ, ਕੋਈ ਨੀ ਅਮਨ ਮਿਲ ਜਾਈਂ ਆ ਕੇ। ਕਿੰਨਾ ਟਾਈਮ ਦੋਵੇਂ ਭੈਣਾਂ ਗੱਲਾਂ ਕਰੀ ਗਈਆਂ। ਫਿਰ ਰਮਨ ਨੇ ਆਪਣੇ ਮੰਮੀ ਡੈਡੀ ਨਾਲ ਕਿੰਨਾ ਟਾਈਮ ਗੱਲਾਂ ਕੀਤੀਆਂ। ਅਮਨਦੀਪ ਫੋਨ ਕੱਟਣ ਤੋਂ ਬਾਅਦ ਰਸੋਈ ਵਿੱਚ ਚਲੀ ਗਈ। ਅਮਨਦੀਪ ਦੀ ਸੱਸ, ਪੁੱਤ ਤੂੰ ਹਾਲ ਵਿੱਚ ਬੈਠ ਹਾਲੇ, ਜਗਪਾਲ ਨੂੰ ਫੋਨ ਕਰਕੇ ਪੁੱਛ ਕਦੋਂ ਤੱਕ ਆਉਂਦਾ। ਅਮਨ, ਹਾਂਜੀ ਮੰਮੀ ਜੀ ਕਹਿ ਕੇ ਹਾਲ ਵਿੱਚ ਆ ਕੇ ਬੈਠ ਗਈ। ਅਮਨ ਮਨ ਹੀ ਮਨ ਸੋਚਣ ਲੱਗੀ ਕਿ ਜਗਪਾਲ ਨੂੰ ਕੋਈ ਪਰਵਾਹ ਨਹੀਂ ਕਿ ਥੋੜ੍ਹੇ ਦਿਨ ਤਾਂ ਜਲਦੀ ਘਰ ਆ ਜਾਵਾਂ। ਬਸ ਸਾਰਾ ਦਿਨ ਹਸਪਤਾਲ ਵਿੱਚ ਹੀ ਕੱਢ ਆਉਂਦੇ ਨੇ। ਅਮਨ ਮਨ ਹੀ ਮਨ ਆਪਣੇ ਆਪ ਨਾਲ ਕਰੀ ਗਈ ਕਿ ਇੰਨੇ ਨੂੰ ਜਗਪਾਲ ਨੇ ਆ ਕੇ ਉਹਨੂੰ ਬੁਲਾਇਆ ਤਾਂ ਅਮਨ ਦੀ ਸੋਚਾਂ ਦੀ ਲੜੀ ਟੁੱਟੀ। ਜਗਪਾਲ: ਅਮਨ, ਕੀ ਸੋਚੀ ਜਾਂਦੇ ਓ? ਅਮਨ: ਤੁਹਾਡੇ ਬਾਰੇ ਸੋਚਦੀ ਸੀ। ਜਗਪਾਲ: ਅੱਛਾ ਜੀ, ਤਾਂ ਸਾਨੂੰ ਯਾਦ ਕਰਦੇ ਸੀ। ਅਮਨ: ਹਾਂ ਜਗਪਾਲ, ਪਰ ਨਾਰਾਜ਼ਗੀ ਇਉਂ? ਉਦੋਂ ਤੱਕ ਜਗਪਾਲ ਦੀ ਮੰਮੀ ਤਿੰਨਾਂ ਦੀ ਰੋਟੀ ਲੈ ਕੇ ਆਈ। ਜਗਪਾਲ ਫਰੈਸ਼ ਹੋ ਕੇ ਖਾਣੇ ਵਾਲੇ ਮੇਜ਼ 'ਤੇ ਆ ਗਿਆ। ਮੰਮੀ ਜੀ। ਅਮਨ, ਕੱਲ੍ਹ ਨੂੰ ਤੂੰ ਕੁਝ ਮਿੱਠਾ ਬਣਾ ਲਵੀਂ, ਗਿੰਨੀ ਹੁਣੀ ਵੀ ਆਉਣਗੇ। ਅਮਨਦੀਪ: ਜੀ ਮੰਮੀ ਜੀ, ਬਣਾ ਲਵਾਂਗੀ। ਅਮਨ ਰੋਟੀ ਖਾ ਕੇ ਭਾਂਡੇ ਲੈ ਕੇ ਰਸੋਈ ਵਿੱਚ ਚਲੀ ਗਈ। ਜਗਪਾਲ ਦੀ ਮੰਮੀ ਉਹਨੂੰ ਸਮਝਾਉਣ ਲੱਗੀ ਕਿ ਪੁੱਤ, ਟਾਈਮ ਨਾਲ ਘਰ ਆ ਜਾਇਆ ਕਰ, ਅਮਨ ਉਡੀਕਦੀ ਰਹਿੰਦੀ ਐ। ਜਗਪਾਲ: ਹਾਂਜੀ ਮੰਮੀ ਜੀ, ਕੋਸ਼ਿਸ਼ ਤਾਂ ਬਹੁਤ ਕਰਦਾਂ ਪਰ ਲੇਟ ਹੋ ਜਾਂਦਾਂ। ਮੰਮੀ ਜਗਪਾਲ ਨੂੰ ਸੌਣ ਦੇ ਲਈ ਕਹਿ ਕੇ ਆਪਣੇ ਕਮਰੇ ਵਿੱਚ ਚਲੇ ਗਏ। ਜਗਪਾਲ ਆਪਣੇ ਕਮਰੇ ਵਿੱਚ ਆਇਆ ਤਾਂ ਅਮਨ ਚੁੱਪ-ਚਾਪ ਬੈਠੀ ਸੀ। ਜਗਪਾਲ ਅਮਨ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲੱਗਾ। ਜਗਪਾਲ: ਅਮਨ, ਮੈਨੂੰ ਪਤੈ ਤੇਰੀ ਨਾਰਾਜ਼ਗੀ ਦਾ, ਮੈਂ ਕੀ ਕਰਾਂ? ਅੱਜ-ਕੱਲ੍ਹ ਬਹੁਤ ਵਿਅਸਤ ਚੱਲਦਾ ਲੈਬ ਦਾ ਕੰਮ, ਮੌਸਮ ਖ਼ਰਾਬ ਕਰਕੇ ਮਲੇਰੀਆ, ਡੇਂਗੂ ਦੇ ਬਹੁਤ ਟੈਸਟ ਹੁੰਦੇ ਨੇ। ਅਮਨ: ਪਰ ਤੁਹਾਡੀ ਡਿਊਟੀ ਤਾਂ ਪੰਜ ਵਜੇ ਖ਼ਤਮ ਹੋ ਜਾਂਦੀ ਐ। ਜਗਪਾਲ: ਹਾਂ ਅਮਨ, ਪਰ ਮੇਰੇ ਤੋਂ ਬਾਅਦ ਕਿਸੇ ਦੀ ਡਿਊਟੀ ਨਹੀਂ ਹੁੰਦੀ। ਇਸ ਲਈ ਲੇਟ ਹੋ ਕੰਮ ਖ਼ਤਮ ਕਰਕੇ ਆਉਂਦਾਂ। ਅਮਨ: ਮੈਂ ਸਮਝਦੀ ਆਂ। ਜਗਪਾਲ: ਆਦਤ ਆ ਮੈਨੂੰ, ਜੋ ਦਿਲ 'ਚ ਆਈ ਗੱਲ ਕਹਿ ਦਿੰਦੀ ਆਂ। ਜਗਪਾਲ ਨਹਾਉਣ ਚਲਾ ਜਾਂਦਾ। ਅਮਨ ਫਿਰ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ ਕਿ ਅਮਨ, ਤੂੰ ਵੀ ਨਾ ਬੱਸ ਬਿਨਾਂ ਗੱਲ ਤੋਂ ਸੋਚਣ ਬੈਠ ਜਾਂਦੀ ਐਂ। ਅਗਲੇ ਦਿਨ ਅਮਨ ਸਵੇਰੇ ਜਲਦੀ ਉੱਠ ਤਿਆਰ ਹੋ ਕੇ ਕਿਚਨ ਵਿੱਚ ਆ ਗਈ। ਪਹਿਲਾਂ ਉਹਨੇ ਖੀਰ ਬਣਾਈ, ਉਦੋਂ ਤੱਕ ਗਿੰਨੀ ਦੀਦੀ ਤੇ ਜੀਜਾ ਜੀ ਵੀ ਆ ਗਏ। ਫਿਰ ਅਮਨ ਨੇ ਆਲੂ ਵਾਲੇ ਪਰੌਂਠੇ ਬਣਾਏ ਤੇ ਸਾਰਿਆਂ ਲਈ ਥਾਲਾਂ ਵਿੱਚ ਪਾ ਕੇ ਖਾਣੇ ਵਾਲੇ ਮੇਜ਼ 'ਤੇ ਲੈ ਆਈ। ਸਾਰਿਆਂ ਨੇ ਅਮਨਦੀਪ ਵੱਲੋਂ ਬਣਾਏ ਪਰੌਂਠੇ ਤੇ ਖੀਰ ਦੀ ਤਾਰੀਫ਼ ਕੀਤੀ ਤੇ ਅਮਨ ਨੂੰ ਪਹਿਲਾਂ ਉਹਦੀ ਮੰਮੀ ਨੇ ਪਹਿਲੀ ਰਸੋਈ ਦਾ ਸ਼ਗਨ ਦਿੱਤਾ ਤੇ ਫਿਰ ਗਿੰਨੀ ਹੁਣਾਂ ਨੇ ਗਿਫਟ ਦਿੱਤਾ। ਫਿਰ ਗਿੰਨੀ ਨੇ ਅਮਨ ਤੇ ਜਗਪਾਲ ਨੂੰ ਦਿੱਲੀ ਏਅਰਪੋਰਟ 'ਤੇ ਨਾਲ ਚੱਲਣ ਲਈ ਕਿਹਾ। ਜਗਪਾਲ ਨੇ ਵੀ ਜਾਣ ਲਈ ਹਾਂ ਕਰ ਦਿੱਤੀ। ਗਿੰਨੀ ਨੇ ਐਤਵਾਰ ਨੂੰ ਸਵੇਰੇ ਜਲਦੀ ਆਉਣ ਨੂੰ ਕਹਿ ਦਿੱਤਾ ਤੇ ਫਿਰ ਉਹ ਦੋਵੇਂ ਆਪਣੇ ਪਿੰਡ ਨੂੰ ਚਲੇ ਗਏ। ਉਸ ਤੋਂ ਬਾਅਦ ਅਮਨਦੀਪ ਰਸੋਈ ਸਮੇਟਣ ਲੱਗੀ। ਜਗਪਾਲ ਦੇ ਡਿਊਟੀ ਜਾਣ ਤੋਂ ਬਾਅਦ ਅਮਨ ਆਪਣੀ ਮੰਮੀ ਨਾਲ ਬੁਟੀਕ 'ਤੇ ਚਲੀ ਗਈ। ਬੁਟੀਕ 'ਤੇ ਜਾ ਕੇ ਉਹਨੂੰ ਵਧੀਆ ਲੱਗਿਆ। ਅਮਨ ਨੂੰ ਕੱਪੜੇ ਸਿਉਣ ਬਾਰੇ ਤਾਂ ਕੋਈ ਬਹੁਤੀ ਜਾਣਕਾਰੀ ਨਹੀਂ ਸੀ, ਪਰ ਉੱਥੇ ਉਹਦਾ ਮਨ ਲੱਗ ਗਿਆ ਸੀ। ਦੁਪਹਿਰ ਤੋਂ ਬਾਅਦ ਅਮਨ ਘਰ ਆ ਗਈ। ਅੱਜ ਉਹਨੇ ਜਗਪਾਲ ਦੇ ਨਾਲ ਆਪਣੇ ਮੰਮੀ ਪਾਪਾ ਨੂੰ ਮਿਲਣ ਜਾਣਾ ਸੀ। ਅਮਨ ਘਰ ਆ ਕੇ ਤਿਆਰ ਹੋਣ ਲੱਗ ਗਈ। ਜਗਪਾਲ ਵੀ ਸ਼ਾਮ ਨੂੰ ਚਾਰ ਵਜੇ ਤੱਕ ਘਰ ਆ ਗਿਆ ਤੇ ਉਹ ਦੋਵੇਂ ਘਰੋਂ ਚੱਲ ਪਏ। ਸਤਨਾਮ ਅਮਨ ਹੁਣਾਂ ਨੂੰ ਆਏ ਦੇਖ ਬਹੁਤ ਖੁਸ਼ ਹੋਇਆ। ਅਮਨ ਨੂੰ ਤਾਂ ਐਵੇਂ ਲੱਗਦਾ ਸੀ ਜਿੱਦਾਂ ਉਹ ਬਹੁਤ ਟਾਈਮ ਬਾਅਦ ਘਰ ਆਈ ਹੋਵੇ। ਚਰਨਜੀਤ ਨੇ ਆਪਣੀ ਅਮਨ ਤੇ ਜਗਪਾਲ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਰਮਨ ਸੁੱਤੀ ਹੋਈ ਸੀ। ਅਮਨ ਨੇ ਉਹਨੂੰ ਵੀ ਜਗਾ ਲਿਆ। ਅਮਨ ਦੇ ਆਏ 'ਤੇ ਘਰ ਵਿੱਚ ਰੌਣਕਾਂ ਲੱਗ ਗਈਆਂ। ਜਗਪਾਲ ਵੀ ਸਭ ਨੂੰ ਮਿਲਿਆ। ਰਮਨ ਦਾ ਹਾਲ ਚਾਲ ਪੁੱਛਣ ਲੱਗਾ, ਠੀਕ ਹੋ ਭੈਣ ਤੁਸੀਂ? ਸਿਹਤ ਕਿਵੇਂ ਐ? ਦੁਬਾਰਾ ਤਾਂ ਨਹੀਂ ਬੁਖਾਰ ਹੋਇਆ? ਰਮਨ: ਹਾਂਜੀ ਭਾਜੀ, ਠੀਕ ਐ, ਸਿਹਤ ਵੀ ਵਧੀਆ। ਤੁਸੀਂ ਦੱਸੋ ਮਾਸੀ ਜੀ ਠੀਕ ਨੇ? ਗਿੰਨੀ ਦੀਦੀ ਹੁਣਾਂ ਦੀ ਜਾਣ ਦੀ ਤਿਆਰੀ ਹੋ ਗਈ? ਜਗਪਾਲ: ਹਾਂਜੀ ਭੈਣੇ, ਮੰਮੀ ਜੀ ਠੀਕ ਨੇ, ਦੀਦੀ ਹੁਣਾਂ ਨੇ ਐਤਵਾਰ ਨੂੰ ਜਾਣਾ। ਸਤਨਾਮ ਵੀ ਉਹਨਾਂ ਕੋਲ ਬੈਠਦਾ ਹੋਇਆ ਹਾਲ ਚਾਲ ਪੁੱਛਦਾ ਤੇ ਗਿੰਨੀ ਹੁਣਾਂ ਦੇ ਨਾਲ ਦਿੱਲੀ ਜਾਣ ਬਾਰੇ ਵੀ ਪੁੱਛਦਾ। ਜਗਪਾਲ: ਹਾਂਜੀ ਡੈਡੀ ਜੀ, ਮੈਂ ਤੇ ਅਮਨ ਨੇ ਜਾਣਾ। ਉਦੋਂ ਤੱਕ ਦਵਿੰਦਰ ਵੀ ਆ ਗਿਆ। ਚਰਨਜੀਤ ਤੇ ਅਮਨ ਸਾਰਿਆਂ ਵਾਸਤੇ ਚਾਹ ਲੈ ਆਈਆਂ। ਚਾਹ ਪੀਣ ਤੋਂ ਬਾਅਦ ਗੱਲਾਂ ਬਾਤਾਂ ਕਰਨ ਲੱਗੇ ਤੇ ਚਰਨਜੀਤ ਰਾਤ ਦੀ ਰੋਟੀ ਦੀ ਤਿਆਰੀ ਕਰਨ ਲੱਗ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।